देखो, कल रात को लगभग 11:30 बजे तक पूरे हमारे फोरम की एसकेएम नॉन पॉलिटिकल की मीटिंग चल रही थी। सरदार डल्लेवाल जी भी उसी में बैठे थे, हम सब बातचीत कर रहे थे और उसके बाद सबने ये तय किया कि भाई रात बहुत हो गई, कल काम बहुत करना है, तो इसलिए डल्लेवाल साहब आप रेस्ट कर लीजिए। तो वो आगे अपने तंबू में रेस्ट कर रहे थे। लगभग 2:45 बजे के आसपास पुलिसकर्मी सैकड़ों की संख्या में आए और आसपास के तंबुओं के सभी के गेट बाहर से बंद कर दिए और डल्लेवाल जी के तंबू को तोड़ के उनको वो अरेस्ट करके ले गए। तो अभी तक कोई ज़्यादा जानकारी नहीं मिल रही है कि वो कहाँ है, कहाँ नहीं है। और जिस तरीके का क्रूरतापूर्ण व्यवहार उनके साथ किया गया, इतनी ठंड में उनको अपने पूरे कपड़े भी नहीं पहनने दिए गए और ना उनको जूते पहनने दिए गए, ना कोई चप्पल पहनने दी गई। तो ये जो रवैया है सरकार का, प्रशासन का, ये बहुत दुखद है। और ये सरकार अक्सर ये कहती थी कि भाई हमें तो ट्रैक्टरों से दिक्कत है, आप ट्रैक्टरों से मत जाइए। आज तो कहीं जाने की भी बात नहीं थी और ट्रैक्टरों की भी बात नहीं थी। आज तो मामला इतना ही था कि आमरण अनशन शांतिपूर्ण तरीके से शुरू करेंगे। तो जो ये किया गया है ये बहुत एक तरीके से निंदन योग्य है। और दूसरी बात, जहां तक डल्लेवाल साहब को जितना मैं जानता हूं, वो बहुत मजबूत इरादों के और बहुत मजबूत और ईमानदार लीडर हैं। पहले भी एक बार 2018-19 के में आमरण अनशन के दौरान ऐसी स्थिति आई थी, तो उस समय उन्होंने खाने के साथ साथ पानी भी छोड़ दिया था। तो डल्लेवाल साहब निश्चित तौर पे जहां भी हैं, चाहे वो जेल में हो या चाहे कहीं भी हो, वहां वो सख्त स्टैंड लेंगे। और आज अभी यहाँ पे दोनों फोरमों की मीटिंग करके यहाँ पे भी सख्त निर्णय किसी तरीके का लिया जाएगा और आंदोलन को एज it is जारी रखा जाएगा और इसको और भी ज्यादा तीखा और तेज किया जाएगा।
ਬਲਦੀਪ ਸਿੰਘ ਸਿਰਸਾ। ਜਿਹੜੇ ਜਿਹੜੇ ਵੀਰ ਸਾਡੀ ਆਵਾਜ਼ ਨੂੰ ਸੁਣ ਰਹੇ ਨੇ, ਮੈਂ ਨਿਮਰਤਾ ਸਹਿਤ ਖਾਸ ਕਰਕੇ ਪੰਜਾਬ ਤੇ ਹਰਿਆਣਾ ਨੂੰ ਤੇ ਇਹ ਗੱਲ ਕਹਿ ਰਿਹਾ ਕਿ ਤੁਸੀਂ ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੀ ਨਹੀਂ, ਆਪਣੇ ਹਿੱਤਾਂ ਨਾਲ, ਕਿਸਾਨੀ ਨਾਲ, ਆਪਣੇ ਬੱਚਿਆਂ ਨਾਲ, ਆਉਣ ਵਾਲੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਣ ਵਾਸਤੇ, ਜ਼ਮੀਨਾਂ ਜਾਇਦਾਦਾਂ ਕਾਰਪੋਰੇਟਾਂ ਤੋਂ ਬਚਾਉਣ ਵਾਸਤੇ ਜਲਦੀ ਤੋਂ ਜਲਦੀ ਜਿਹੜਾ ਹੈ ਉਹ ਤੁਸੀਂ ਖਨੌਰੀ ਬਾਰਡਰ ਤੇ ਪਹੁੰਚੋ। ਹੋ ਸਕਦਾ ਹੈ ਕਿ ਕਈ ਤਰ੍ਹਾਂ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਵੀ ਅਫਵਾਹਾਂ ਉਡਾਉਣ ਵਾਲੇਗੇ ਵੀ ਸਾਨੂੰ ਫਲਾਣੇ ਥਾਂ ਜਾਣਾ ਚਾਹੀਦਾ, ਸਾਨੂੰ ਆਹ ਕਰਨਾ ਚਾਹੀਦਾ। ਉਹਨਾਂ ਅਫਵਾਹਾਂ ਵੱਲ ਧਿਆਨ ਨਹੀਂ ਦੇਣਾ, ਕੇਵਲ ਤੇ ਕੇਵਲ ਇੱਥੇ ਜਿਹੜਾ ਖਨੌਰੀ ਬਾਰਡਰ ਤੇ ਆਉਣਾ ਚਾਹੀਦਾ। ਜਿਹੜੇ ਬਾਕੀ ਸੂਬਿਆਂ 'ਚ ਜਾਂ ਵਿਦੇਸ਼ਾਂ ਵਿੱਚ NRI ਵੀਰ ਨੇ, ਸਾਨੂੰ ਇਹ ਪਤਾ ਹੈ ਕਿ ਸਾਡੇ ਨਾਲ ਉਹ ਬੇਸ਼ੱਕ ਸੱਤ ਸਮੁੰਦਰਾਂ ਤੋਂ ਪਾਰ ਬੈਠੇ ਹੋਏ ਵੀ ਉਹ ਸਰੀਰਕ ਤੌਰ ਤੇ ਬਾਹਰ ਬੈਠੇ ਨੇ, ਲੇਕਿਨ ਉਹਨਾਂ ਦਾ ਦਿਲ, ਦਿਮਾਗ ਤੇ ਉਹਨਾਂ ਦੀ ਸੁਰਤੀ, ਉਹਨਾਂ ਦੀ ਹਮਦਰਦੀ ਉਹ ਸਾਡੇ ਨਾਲ ਹੈ, ਪੰਜਾਬ ਨਾਲ ਹੈ। ਉਹ ਵੀ ਆਪਣੇ ਰਿਸ਼ਤੇਦਾਰਾਂ, ਤਈਆਂ ਸੰਦਈਆਂ ਨੂੰ ਇਹੀ ਅਪੀਲ ਕਰਨ ਵੀ ਹੁਣ ਵੇਲਾ ਵੇਖਣ ਦੀ ਲੋੜ ਨਹੀਂ, ਹੁਣ ਜਲਦੀ ਤੋਂ ਜਲਦੀ ਜਿਹੜਾ ਉਹ ਖਨੌਰੀ ਬਾਰਡਰ ਤੇ ਜਿਹੜਾ ਉਹ ਪਹੁੰਚਣਾ ਚਾਹੀਦਾ ਹੈ। ਸਰਕਾਰ ਬੇਸ਼ੱਕ ਦੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਇਸ ਕਰਕੇ ਲੈ ਗਈ ਹੈ ਕਿ ਇਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅਸੀਂ ਲੈ ਗਏ ਤੇ ਜਿਹੜੀ ਇਹਨਾਂ ਦੀ ਪਲੈਨਿੰਗ ਆ, ਜਿਹੜੀ ਅੱਜ 26 ਤਰੀਕ ਨੂੰ ਉਹਨਾਂ ਨੇ ਮਰਨ ਵਰਤ ਤੇ ਜਿਹੜਾ ਇਹ ਬੈਠਣਾ ਸੀ ਤੇ ਇਹਦੇ ਨਾਲ ਮੋਰਚੇ ਨੂੰ ਬਹੁਤ ਵੱਡਾ ਉਤਸ਼ਾਹ ਮਿਲਣਾ ਤੇ ਵੀ ਇਹ ਮੋਰਚਾ ਜਿਹੜਾ ਅਸੀਂ ਇਹਨੂੰ ਡੈਂਟ ਪਾ ਦਿਆਂਗੇ। ਤੇ ਸਰਕਾਰ ਦੀ ਇਹ ਜਿਹੜੀ ਨੀਤੀ ਤੇ ਨੀਅਤ ਹੈ, ਉਹਨੂੰ ਫੇਲ ਕਰਨ ਵਾਸਤੇ ਇੱਕੋ ਇੱਕ ਸਾਡੇ ਕੋਲ ਤਰੀਕਾ ਹੈ, ਉਹ ਹੈ ਕਿ ਅਸੀਂ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਬਹੀਰਾ ਕੱਤ ਕੇ ਇੱਥੇ ਪਹੁੰਚੀਏ।
ਕਿਸਾਨ ਸਾਥੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖਨੌਰੀ ਬਾਰਡਰ ਤੇ ਖੜੇ ਹਾਂ। ਸੋ ਅੱਜ 26 ਤਰੀਕ ਹੈ ਤੇ ਅੱਜ ਸਾਡੇ ਪ੍ਰਧਾਨ ਜੀ ਜਿਹੜੇ ਸੂਬੇ ਦੇ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੇ ਮਰਨ ਵਰਤ ਤੇ ਬੈਠਣਾ ਸੀ ਤੇ ਰਾਤ ਲਗਭਗ 2:45 ਵਜੇ ਸਾਨੂੰ ਨਹੀਂ ਪਤਾ ਕਿ ਕਿਹੜੀ ਪੁਲਿਸ, ਕਿਹੜੇ ਸੂਬੇ ਦੀ ਪੁਲਿਸ, ਕਿਹੜੇ ਜ਼ਿਲ੍ਹੇ ਦੀ ਪੁਲਿਸ ਉਹ ਆ ਕੇ ਇੱਥੋਂ ਸਾਡੇ ਪ੍ਰਧਾਨ ਜੀ ਨੂੰ ਇਹ ਜਿਹੜਾ ਚੱਕ ਕੇ ਲੈ ਗਈ। ਹਜੇ ਤੱਕ ਸਾਨੂੰ ਨਹੀਂ ਪਤਾ ਉਹ ਕਿਹੜੇ ਥਾਣੇ 'ਚ ਹੈ, ਕਿਹਦੀ ਕਸਟਡੀ 'ਚ ਹੈ। ਸੋ ਅਸੀਂ ਬੇਨਤੀ ਕਰਾਂਗੇ ਕਿ ਜਿੰਨੇ ਇਸ Video ਨੂੰ ਦੇਖਣਗੇ ਔਰ ਇਸ Video ਰਾਹੀਂ ਜਿੰਨਾ ਤੱਕ ਸਾਡੀ ਗੱਲ ਜਾਊਗੀ, ਸੋ ਜਿਹੜੇ ਸਾਡੇ ਇਸ ਮੋਰਚੇ ਨੂੰ ਤਾਕਤ ਦੇਣ ਵਾਸਤੇ ਸਾਡੇ ਪ੍ਰਧਾਨ ਜੀ ਦੀ ਸਪੋਰਟ ਉੱਤੇ ਜਿੰਨੇ ਘਰਾਂ 'ਚ ਬੈਠੇ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਔਰ ਕਿਸਾਨ ਮਜ਼ਦੂਰ ਜਿਹੜੇ ਵੀ ਸਾਡੇ ਨਾਲ ਇਸ ਮੋਰਚੇ ਨਾਲ ਹਿੱਤ ਰੱਖਦੇ ਨੇ, ਉਹ ਵੱਧ ਤੋਂ ਵੱਧ ਫੌਰੀ ਤੌਰ ਤੇ ਖਨੌਰੀ ਬਾਰਡਰ ਤੇ ਪਹੁੰਚਣ ਦੀ ਕਿਰਪਾਲਤਾ ਕਰਨ।